ਹੈਲੋ ਬੱਚੋ, ਨੈਕਸਟ ਅਸੀਂ ਲੇਖ ਕਰਾਂਗੇ ਰਾਸ਼ਟਰ ਪਿਤਾ ਮਹਾਤਮਾ ਗਾਂਧੀ ਜੀ ਤੇ, ਠੀਕ ਹੈ? ਤੋ ਚਲੋ ਸਟਾਰਟ ਕਰਦੇ ਹਾਂ ਫਿਰ। ਪਹਿਲਾ ਹੈ ਜਾਣ ਪਛਾਣ। ਮਹਾਤਮਾ ਗਾਂਧੀ ਜੀ ਦਾ ਪੂਰਾ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਆਪ ਨੂੰ ਸਾਰਾ ਹਿੰਦੁਸਤਾਨ ਰਾਸ਼ਟਰਪਿਤਾ ਅਤੇ ਬਾਪੂ ਦੇ ਨਾਂ ਤੋਂ ਜਾਣਦਾ ਹੈ। ਮਹਾਤਮਾ ਗਾਂਧੀ ਨੇ ਹਿੰਦੁਸਤਾਨ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਵਾਇਆ ਸੀ। ਅੱਗੇ ਹੈ ਜਨਮ ਅਤੇ ਮਾਤਾ ਪਿਤਾ, ਠੀਕ ਹੈ। ਆਪ ਦਾ ਜਨਮ 2 ਅਕਤੂਬਰ 1869 ਈਸਵੀ ਵਿੱਚ ਪੋਰਬੰਦਰ ਵਿੱਚ ਹੋਇਆ। ਇਹ ਇਲਾਕਾ ਗੁਜਰਾਤ ਵਿੱਚ ਪੈਂਦਾ ਹੈ। ਆਪ ਦੇ ਪਿਤਾ ਜੀ ਦਾ ਨਾਂ ਕਰਮਚੰਦ ਸੀ। ਆਪ ਦੀ ਮਾਤਾ ਜੀ ਦਾ ਨਾਂ ਪੁਤਲੀ ਬਾਈ ਸੀ। ਉਹ ਇੱਕ ਧਾਰਮਿਕ ਖਿਆਲਾਂ ਵਾਲੀ ਔਰਤ ਸੀ। ਆਪ ਦੇ ਪਿਤਾ ਜੀ ਦੇ ਨਾਂ ਦੇ ਨਾਲ ਲੱਗਣ ਨਾਲ ਹੀ ਆਪ ਦਾ ਨਾਮ ਮੋਹਨਦਾਸ ਕਰਮਚੰਦ ਗਾਂਧੀ ਰੱਖਿਆ ਗਿਆ। ਅਗਲਾ ਪੈਰਾ ਹੈ ਵਿੱਦਿਆ ਪ੍ਰਾਪਤੀ। ਇਹਨਾਂ ਨੇ ਵਿੱਦਿਆ ਕਿੱਥੋਂ ਪ੍ਰਾਪਤ ਕੀਤੀ ਸੀਗੀ? ਆਪ ਨੇ ਆਪਣੇ ਜੀਵਨ ਦੀ ਮੁੱਢਲੀ ਵਿੱਦਿਆ ਆਪਣੇ ਸ਼ਹਿਰ ਦੇ ਸਕੂਲ ਵਿੱਚੋਂ ਹੀ ਪ੍ਰਾਪਤ ਕੀਤੀ। ਫਿਰ ਆਪ ਬੀਏ ਦੀ ਪੜ੍ਹਾਈ ਕਰਨ ਲਈ college ਚਲੇ ਗਏ। ਬੀਏ ਪਾਸ ਕਰ ਲੈਣ ਤੋਂ ਬਾਅਦ ਆਪ ਵਕਾਲਤ ਦੀ ਪੜ੍ਹਾਈ ਕਰਨ ਲਈ ਇੰਗਲੈਂਡ ਚਲੇ ਗਏ। ਵਕਾਲਤ ਪਾਸ ਕਰ ਲੈਣ ਪਿੱਛੋਂ ਆਪ ਵਾਪਸ ਭਾਰਤ ਆ ਗਏ। ਨੈਕਸਟ ਪੈਰਾ ਹੈ ਦੱਖਣੀ ਅਫਰੀਕਾ ਜਾਣਾ। ਆਪ ਨੇ ਇੱਕ ਮੁਕੱਦਮੇ ਦੇ ਤਹਿਤ ਦੱਖਣੀ ਅਫਰੀਕਾ ਵੱਲ ਦਾ ਦੌਰਾ ਕੀਤਾ, ਠੀਕ ਹੈ। ਉੱਥੇ ਜਾ ਕੇ ਜਦ ਆਪ ਨੂੰ ਕਾਲੇ ਅਤੇ ਭਾਰਤੀ ਲੋਕਾਂ ਉੱਤੇ ਕੀਤੇ ਜਾ ਰਹੇ ਜ਼ੁਲਮਾਂ ਬਾਰੇ ਪਤਾ ਲੱਗਿਆ, ਤਾਂ ਆਪ ਦੀ ਰੂਹ ਕੰਬ ਉੱਠੀ। ਆਪ ਨੇ ਉੱਥੇ ਰਹਿ ਕੇ ਗੋਰੇ ਅਤੇ ਕਾਲੇ ਦਾ ਭੇਦ ਖਤਮ ਕੀਤਾ, ਜਿਸ ਕਾਰਨ ਪੂਰਾ ਦੱਖਣੀ ਅਫਰੀਕਾ ਅੱਜ ਵੀ ਆਪ ਦੇ ਇਸ ਨੇਕ ਕੰਮ ਨੂੰ ਯਾਦ ਕਰਦਾ ਹੈ। ਅੱਗੇ ਹੈ ਭਾਰਤ ਵਾਪਸੀ। ਦੱਖਣੀ ਅਫਰੀਕਾ ਦੇ ਦੌਰੇ ਤੋਂ ਬਾਅਦ ਆਪ 1912 ਈਸਵੀ ਵਿੱਚ ਭਾਰਤ ਪਰਤ ਗਏ ਜਾਂ ਆਏ, ਠੀਕ ਹੈ। ਆਪ ਨੇ ਇੱਥੇ ਜਦੋਂ ਅੰਗਰੇਜ਼ਾਂ ਵੱਲੋਂ ਭਾਰਤੀ ਲੋਕਾਂ ਉੱਤੇ ਕੀਤੇ ਜਾ ਰਹੇ ਜ਼ੁਲਮਾਂ ਨੂੰ ਦੇਖਿਆ ਤਾਂ ਆਪ ਦੇ ਦਿਲ ਵਿੱਚ ਅੰਗਰੇਜ਼ਾਂ ਦੇ ਲਈ ਨਫ਼ਰਤ ਹੋਰ ਵੀ ਜ਼ਿਆਦਾ ਵੱਧ ਗਈ। ਉਸੇ ਦਿਨ ਤੋਂ ਆਪ ਨੇ ਨਿਸ਼ਚਾ ਕਰ ਲਿਆ ਕਿ ਆਪ ਅੰਗਰੇਜ਼ਾਂ ਨੂੰ ਭਾਰਤ ਵਿੱਚੋਂ ਕੱਢ ਕੇ ਹੀ ਸਾਹ ਲੈਣਗੇ, ਠੀਕ ਹੈ। ਅੱਗੇ ਹੈ ਸੱਤਿਆਗ੍ਰਹਿ ਅਤੇ ਹੋਰ ਅੰਦੋਲਨ। ਇਹਨਾਂ ਦੇ ਅੰਦੋਲਨਾਂ ਬਾਰੇ ਅਸੀਂ ਹੁਣ ਸਟੱਡੀ ਕਰ ਲੈਂਦੇ ਹਾਂ। ਆਪ ਨੇ ਅੰਗਰੇਜ਼ਾਂ ਵਿਰੁੱਧ ਖੁੱਲ੍ਹੇ ਰੂਪ ਵਿੱਚ ਅੰਦੋਲਨ ਕਰਨੇ ਸ਼ੁਰੂ ਕੀਤੇ ਜਾਂ ਕਰ ਦਿੱਤੇ। ਆਪ ਨੇ ਸੱਤਿਆਗ੍ਰਹਿ ਅੰਦੋਲਨ ਵੀ ਕੀਤਾ। ਆਪ ਅਹਿੰਸਾ ਦੇ ਪੁਜਾਰੀ ਸਨ, ਜਿਸ ਕਾਰਨ ਆਪ ਨੇ ਕਦੀ ਵੀ ਕਿਸੇ ਅੰਦੋਲਨ ਵਿੱਚ ਹਿੰਸਾ ਦਾ ਸਹਾਰਾ ਨਹੀਂ ਲਿਆ, ਠੀਕ ਹੈ। ਹਿੰਸਾ ਦਾ ਸਹਾਰਾ ਨਹੀਂ ਸੀ ਲਿਆ ਇਹਨਾਂ ਨੇ। ਅੰਗਰੇਜ਼ਾਂ ਵਿਰੁੱਧ ਅੰਦੋਲਨ ਛੇੜਨ ਕਾਰਨ ਆਪ ਨੂੰ ਕਈ ਵਾਰ ਜੇਲ੍ਹ ਵੀ ਜਾਣਾ ਪਿਆ, ਠੀਕ ਹੈ, ਪਰ ਆਪ ਨੇ ਕਦੀ ਹਾਰ ਨਾ ਮੰਨੀ, ਠੀਕ ਹੈ। ਅੰਤ ਵਿੱਚ ਆਪ ਨੇ ਸੰਨ 1942 ਈਸਵੀ ਵਿੱਚ ਭਾਰਤ ਛੱਡੋ ਅੰਦੋਲਨ ਸ਼ੁਰੂ ਕਰ ਦਿੱਤਾ। 1942 ਵਿੱਚ ਇਹਨਾਂ ਨੇ ਭਾਰਤ ਛੱਡੋ ਅੰਦੋਲਨ ਸ਼ੁਰੂ ਕੀਤਾ ਸੀਗਾ, ਠੀਕ ਹੈ। ਆਖਰ ਆਪ ਦੇ ਇਹਨਾਂ ਅੰਦੋਲਨਾਂ ਕਾਰਨ ਅੰਗਰੇਜ਼ ਇੰਨੇ ਬੇਵਸ ਹੋ ਗਏ ਕਿ ਉਹਨਾਂ ਨੂੰ ਭਾਰਤ ਛੱਡ ਕੇ ਜਾਣ ਲਈ ਮਜਬੂਰ ਹੋਣਾ ਪਿਆ। ਅੰਤ 15 ਅਗਸਤ 1947 ਈਸਵੀ ਵਿੱਚ ਭਾਰਤ ਆਜ਼ਾਦ ਹੋ ਗਿਆ। ਅੱਗੇ ਹੈ ਇਹਨਾਂ ਦੀ ਸ਼ਹੀਦੀ ਬਾਰੇ। ਜਿਸ ਤਰ੍ਹਾਂ ਦੁਨੀਆ ਦਾ ਦਸਤੂਰ ਚੱਲਦਾ ਆ ਰਿਹਾ ਹੈ ਕਿ ਹਰ ਨੇਕ ਕੰਮ ਕਰਨ ਪਿੱਛੋਂ, ਹਰ ਨੇਕ ਕੰਮ ਕਰਨ ਤੋਂ ਬਾਅਦ ਸ਼ਹਾਦਤ ਦੇਣੀ ਪੈਂਦੀ ਹੈ, ਉਸੇ ਤਰ੍ਹਾਂ ਆਪ ਨੂੰ ਵੀ ਸ਼ਹਾਦਤ ਦੇਣੀ ਪਈ। ਭਾਰਤ ਨੂੰ ਆਜ਼ਾਦੀ ਦਿਵਾਉਣ ਮਗਰੋਂ 30 ਜਨਵਰੀ 1948 ਈਸਵੀ ਨੂੰ ਨੱਥੂ ਰਾਮ ਗੋਡਸੇ ਵੱਲੋਂ ਚਲਾਈਆਂ ਗਈਆਂ ਤਿੰਨ ਗੋਲੀਆਂ ਨਾਲ ਆਪ ਸਦਾ ਲਈ ਧਰਤੀ ਮਾਂ ਦੀ ਗੋਦ ਵਿੱਚ ਸਮਾ ਗਏ। ਦੇਸ਼ ਦੇ ਲਈ ਸੱਚੇ ਦਿਲੋਂ ਕੀਤੀ ਸੇਵਾ, ਆਪ ਦਾ ਨਾਂ ਇਤਿਹਾਸ ਦੇ ਪੰਨਿਆਂ ਉੱਪਰ ਸੁਨਹਿਰੇ ਅੱਖਰਾਂ ਵਿੱਚ ਹਮੇਸ਼ਾ ਚਮਕਦਾ ਰਹੇਗਾ। ਠੀਕ ਹੈ, ਇਹ ਹੋ ਗਿਆ ਤੁਹਾਡਾ ਰਾਸ਼ਟਰ ਪਿਤਾ ਮਹਾਤਮਾ ਗਾਂਧੀ ਜੀ ਉੱਤੇ ਜਿਹੜਾ ਆ ਲੇਖ। ਠੀਕ ਹੈ, ਇਹਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣਾ। Okay, bye.